ਅੱਜ ਇੱਕ ਨਵੰਬਰ ਹੈ, ਪੰਜਾਬ ਦਿਵਸ ਹੈ, ਅੱਜ ਪੰਜਾਬ ਦਾ ਦਿਹਾੜਾ ਹੈ। ਅੱਜ ਨਵਾਂ ਤੁਹਾਡੇ ਨਵਾਂ ਤੋਹਫਾ ਦਿੱਤਾ ਸਾਨੂੰ ਸੈਂਟਰ ਸਰਕਾਰ ਨੇ, ਕੇਂਦਰ ਦੀ ਸਰਕਾਰ ਨੇ। ਜਿਹੜੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੈ, ਉਹਦਾ ਜਿਹੜਾ ਪੁਰਾਣਾ ਸੈਨੇਟ ਸਿਸਟਮ ਸੀਗਾ, ਉਹ ਭੰਗ ਕਰਕੇ ਸੈਂਟਰ ਨੇ ਆਪਣੇ ਕੋਲੇ ਕਰ ਲਈ ਹੈ। ਆ ਹੁਣੀ ਖਬਰ ਮੈਂ ਪੜ੍ਹ ਰਿਹਾ ਸੀ। ਯਾਨੀ ਇਹ ਕੁਝ ਨਹੀਂ ਰਹਿਣਾ ਇੱਥੇ ਹੁਣ, ਕੱਲਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਨਾਂ ਹੀ ਪੰਜਾਬ ਯੂਨੀਵਰਸਿਟੀ ਰਹਿ ਗਿਆ, ਬਾਕੀ ਉੱਥੇ ਪੰਜਾਬ ਦਾ, ਪੰਜਾਬੀ ਦਾ, ਪੰਜਾਬੀਅਤ ਦਾ ਕੁਝ ਨਹੀਂ ਰਿਹਾ ਭਰਾਵੋ। ਤੇ ਰਹਿਣਾ ਚੰਡੀਗੜ੍ਹ 'ਚ ਵੀ ਕੀ ਰਹਿ ਗਿਆ? ਆਪਣੀ ਗਿਣਤੀ ਕਿੰਨੀ ਕੁ ਰਹਿ ਗਈ, ਇਹ ਦੇਖ ਲਓ। ਇੱਥੋਂ ਆਪਾਂ ਚੰਡੀਗੜ੍ਹ ਦੇ ਵਿੱਚ ਅੱਜ ਪੰਜਾਬੀ ਘੱਟ ਗਿਣਤੀ 'ਚ ਹੋ ਗਏ, ਤੇ ਪੰਜਾਬ ਦੇ ਵਿੱਚੋਂ ਆਉਣ ਵਾਲੇ ਪੰਜਾਂ ਦਸਾਂ ਸਾਲਾਂ ਦੇ ਵਿੱਚ ਤੁਸੀਂ ਘੱਟ ਗਿਣਤੀ 'ਚ ਹੋ ਜਾਣਾ ਹੈ। ਜ਼ਿੰਮੇਵਾਰ ਕੌਣ ਹੈ? ਦੁਸ਼ਮਣ ਕਿਹਾ ਦਾ ਜਿਹੜਾ ਹਮਲਾ ਨਾ ਕਰੇ, ਉਹਦਾ ਕਰੂਗਾ। ਜ਼ਿੰਮੇਵਾਰ ਸਾਡੇ ਲੋਕ ਹੈ। ਨਿਖੱਦ ਹੋ ਗਏ, ਨਿਕੰਮੇ ਹੋ ਗਏ, ਵੇਸਲੇ ਹੋ ਗਏ, ਸੌਂ ਗਏ। ਕੋਈ ਕਾਰ ਲੈ ਕੇ ਐ ਨੂੰ ਟੱਪ ਜਾਂਦਾ। ਆਵਾਂ ਦੇਖਿਆ ਆ ਪੱਗਾਂ ਵਾਲੇ ਬਥੇਰੇ ਮਿਲੇ ਆ ਰਾਹ ਸੱਜਣ, ਕਈ ਕਾਰਾਂ 'ਚ ਤੁਰੇ ਫਿਰਦੇ ਆ, ਕੋਈ ਗੱਡੀਆਂ ਮੋਟਰਸਾਈਕਲਾਂ 'ਚ ਤੁਰਿਆ ਫਿਰਦਾ। ਉਹਨਾਂ ਦੀ ਸਿਹਤ ਤੇ ਕੋਈ ਅਸਰ ਹੀ ਹੈ ਨਹੀਂ ਵੀ ਆਹ ਜਿਹੜਾ ਕਾਫਲਾ ਜਾ ਰਿਹਾ, ਲੋਕ ਜਾ ਰਹੇ ਆ, ਬੀਬੀਆਂ ਜਾ ਰਹੀਆਂ ਨੇ, ਨੌਜਵਾਨ ਬਜ਼ੁਰਗ ਜਾ ਰਹੇ ਆ, ਇਹ ਕੌਣ ਹੈ ਭਾਈ, ਕਾਹਦਾ ਰੌਲਾ ਪਾ ਰਹੇ ਆ ਇਹ? ਉਹ ਸਾਡੇ ਨਾਲੋਂ ਹਜ਼ਾਰਾਂ ਨਹੀਂ ਲੱਖਾਂ ਗੁਣਾ। ਦੇਖੋ, ਉਹ ਸਟਾਲਿਨ ਦਾ ਬਿਆਨ ਪੜੋ ਪਿਛਲੇ ਦਸ ਦਿਨ ਪਹਿਲਾਂ ਦਾ, ਜਿਹੜਾ ਤਾਮਿਲ ਦਾ ਮੁੱਖ ਮੰਤਰੀ ਹੈ ਤਾਮਿਲਨਾਡੂ ਦਾ, ਉਹ ਕਹਿੰਦਾ ਦੋ ਦੋ ਬੋਲੀਆਂ ਹੋਣਗੀਆਂ ਤਾਮਿਲਨਾਡੂ ਚ, ਅੰਗਰੇਜ਼ੀ ਤੇ ਤਾਮਿਲ। ਹਿੰਦੀ ਦਾ ਕਹਿੰਦਾ ਮੈਂ ਪੂਰਨ ਤੌਰ ਤੇ ਬਾਈਕਾਟ ਕਰਦਾ ਨਾ, ਕੈਬਨਿਟ ਦੇ ਵਿੱਚ ਮੈਂ ਪਾਸ ਕਰੂੰਗਾ। ਤੇ ਤੁਸੀਂ ਚੰਡੀਗੜ੍ਹ ਛੱਡੋ, ਪੰਜਾਬ ਦੇਖੋ ਮਾੜਾ ਜਿਹਾ ਬੋਰਡ ਦੇਖੋ, ਪੰਜਾਬ 'ਚ ਹਿੰਦੀ 'ਚ ਲੱਗਣੇ ਸ਼ੁਰੂ ਹੋ ਗਏ।